ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗਦੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ 'ਚ ਰਹਿੰਦੇ ਦੋ ਵਿਅਕਤੀਆਂ ਦੀ ਹੈ, ਜੋ ਆਪਸ ਵਿੱਚ ਦੋਸਤੀ ਰੱਖਦੇ ਸਨ, ਪਰ ਉਹਨਾਂ ਦੋਵਾਂ ਦਾ ਕਾਰੋਬਾਰ ਅਲੱਗ-ਅਲੱਗ ਸੀ। ਉਹ ਹਮੇਸ਼ਾ ਦੀ ਤਰ੍ਹਾਂ ਆਥਣ ਦੇ ਟਾਈਮ ਇਕੱਠੇ ਜ਼ਰੂਰ ਹੁੰਦੇ ਤੇ ਆਪਣਾ ਸੁੱਖ-ਦੁੱਖ ਕਰਦੇ ਤੇ ਇੱਕ ਦੂਜੇ ਨਾਲ ਹਾਸਾ ਮਜ਼ਾਕ ਵੀ ਕਰਦੇ ਰਹਿੰਦੇ ਸਨ। ਉਹਨਾਂ ਦੋਵਾਂ ਚੋਂ ਇੱਕ ਚਲਾਕ ਆਦਮੀ ਸੀ, ਜਿਸ ਦਾ ਨਾਮ ਸੀ ਸ਼ਾਮ ਲਾਲ ਅਤੇ ਦੂਸਰੇ ਦਾ ਨਾਮ ਸੀ ਗੁਰਵਿੰਦਰ ਸਿੰਘ। ਉਹ ਦੋਵੇਂ ਆਪਸ ਵਿੱਚ ਬਹੁਤ ਪਿਆਰ ਰੱਖਦੇ ਸਨ। ਉਹ ਦੋਵੇਂ ਆਪਸ ਵਿੱਚ ਬਹੁਤ ਪਿਆਰ ਰੱਖਦੇ ਸਨ। ਉਹਨਾਂ ਦੋਵਾਂ ਕੋਲ ਆਪਣੀ ਆਪਣੀ ਇੱਕ ਦੁਕਾਨ ਵੀ ਸੀ। ਗੁਰਵਿੰਦਰ ਸਿੰਘ ਜੋ ਕਮਾਉਂਦਾ ਸੀ, ਉਸ ਤੋਂ ਬਹੁਤ ਖੁਸ਼ ਰਹਿੰਦਾ ਸੀ, ਪਰ ਸ਼ਾਮ ਲਾਲ ਜੋ ਕਮਾਉਂਦਾ ਸੀ, ਉਸ ਤੋਂ ਸੰਤੁਸ਼ਟ ਨਹੀਂ ਸੀ ਰਹਿੰਦਾ। ਸ਼ਾਮ ਲਾਲ ਅਮੀਰ ਬਣਨ ਦੀ ਇੱਛਾ ਰੱਖਦਾ ਰਹਿੰਦਾ ਸੀ। ਸ਼ਾਮ ਲਾਲ ਚਲਾਕ ਤੇ ਨਾਲ-ਨਾਲ ਉਹ ਲਾਲਚੀ ਵੀ ਬਣ ਗਿਆ। ਉਹ ਹਮੇਸ਼ਾ ਹਰ ਸਮੇਂ ਪੈਸੇ ਕਮਾਉਣ ਦੀ ਚਾਹਤ ਰੱਖਦਾ ਸੀ। ਉਹ ਸੋਚਦਾ ਰਹਿੰਦਾ ਕਿ ਉਸ ਕੋਲ ਦੁਨੀਆ ਦੀ ਹਰ ਚੀਜ਼ ਹੋਵੇ। ਉਹ ਦਿਨੋਂ ਦਿਨ ਲਾਲਚੀ ਹੁੰਦਾ ਜਾ ਰਿਹਾ ਸੀ। ਉਹ ਹਰ ਗੱਲ ਪੈਸੇ ਦੀ ਹੀ ਕਰਦਾ ਸੀ। ਉਸ ਕੋਲ ਪੈਸਾ ਤਾਂ ਬਹੁਤ ਹੋ ਗਿਆ ਸੀ, ਪਰ ਫਿਰ ਵੀ ਉਹ ਸੰਤੁਸ਼ਟ ਨਹੀਂ ਸੀ ਹੋ ਸਕਿਆ। ਉਹ ਆਪਣੇ ਪਰਿਵਾਰ ਤੋਂ ਵੀ ਖੁਸ਼ੀ ਪ੍ਰਾਪਤ ਨਾ ਕਰ ਸਕਿਆ, ਕਿਉਂਕਿ ਉਸ ਕੋਲ ਆਪਣੇ ਪਰਿਵਾਰ ਵਾਸਤੇ ਇਕੱਠੇ ਬੈਠ ਕੇ ਗੱਲਬਾਤ ਕਰਨ ਦਾ ਸਮਾਂ ਹੀ ਨਹੀਂ ਸੀ ਹੁੰਦਾ। ਪਰ ਦੂਜੇ ਪਾਸੇ ਗੁਰਵਿੰਦਰ ਸਿੰਘ ਸਿੱਧਾ ਸਾਦਾ ਵਿਅਕਤੀ ਸੀ। ਉਹ ਹਮੇਸ਼ਾ ਖੁਸ਼ ਰਹਿੰਦਾ ਸੀ, ਆਪਣੇ ਪਰਿਵਾਰ ਨੂੰ ਵੀ ਖੁਸ਼ ਰੱਖਦਾ ਸੀ। ਸ਼ਾਮ ਲਾਲ ਪੈਸੇ ਵਾਲਾ ਆਦਮੀ ਤਾਂ ਹੋ ਗਿਆ, ਪਰ ਉਸ ਦੇ ਨਾਲ-ਨਾਲ ਉਹ ਆਪਣਾ ਚੈਨ ਗੁਆ ਬੈਠਾ ਅਤੇ ਉਸ ਦੇ ਪੈਸੇ ਦਾ ਭੂਤ ਸਵਾਰ ਹੋ ਗਿਆ ਉਸ ਤੇ ਕਿ ਉਸਨੇ ਆਪਣੇ ਦੋਸਤ ਨੂੰ ਵੀ ਬੁਲਾਉਣਾ ਛੱਡ ਦਿੱਤਾ।
ਕਿਉਂਕਿ ਸ਼ਾਮ ਲਾਲ ਹੁਣ ਅਮੀਰ ਹੋ ਗਿਆ ਸੀ। ਉਸ ਦੀ ਉੱਠਣੀ ਬੈਠਣੀ ਵੀ ਅਮੀਰ ਲੋਕਾਂ ਨਾਲ ਹੀ ਹੋ ਗਈ ਸੀ। ਸ਼ਾਮ ਲਾਲ ਇਹ ਨਹੀਂ ਸੀ ਜਾਣਦਾ ਕਿ ਆਖਰ ਪੈਸਾ ਹੀ ਉਸ ਦਾ ਅਸਲੀ ਦੁਸ਼ਮਣ ਬਣ ਜਾਣਾ ਹੈ। ਸ਼ਾਮ ਲਾਲ ਦਾ ਸੁੱਖ ਚੈਨ ਸਭ ਗੁਆਚ ਗਿਆ। ਉਸ ਦੀ ਰਾਤਾਂ ਦੀ ਨੀਂਦ ਉੱਡ ਗਈ। ਉਸ ਦੇ ਦਿਮਾਗ ਤੇ ਇੱਕ ਭਾਰ ਜਿਹਾ ਬਣ ਗਿਆ। ਪਰ ਦੂਜੇ ਪਾਸੇ ਗੁਰਵਿੰਦਰ ਸਿੰਘ ਆਪਣੀ ਕਮਾਈ ਤੋਂ ਖੂਬ ਖੁਸ਼ ਸੀ ਤੇ ਰੱਬ ਦਾ ਸ਼ੁਕਰਾਨਾ ਕਰਦਾ ਰਹਿੰਦਾ ਸੀ। ਇੱਕ ਦਿਨ ਸ਼ਾਮ ਲਾਲ ਨੂੰ ਖੁਸ਼ੀ ਪ੍ਰਾਪਤ ਕਰਨ ਲਈ ਦਰ-ਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਪਹਿਲਾਂ ਦੀ ਤਰ੍ਹਾਂ ਉਸੇ ਜਗ੍ਹਾ ਤੇ ਆਥਣ ਦੇ ਟਾਈਮ ਆਪਣੇ ਦੋਸਤ ਗੁਰਵਿੰਦਰ ਸਿੰਘ ਨੂੰ ਮਿਲਿਆ ਤੇ ਉਸ ਨੂੰ ਆਪਣੇ ਦਿਲ ਦੀ ਸਾਰੀ ਗੱਲ ਦੱਸੀ। ਉਸ ਦੀ ਗੱਲ ਸੁਣਦਿਆਂ ਹੀ ਗੁਰਵਿੰਦਰ ਸਿੰਘ ਹੱਸ ਪਿਆ ਤੇ ਕਿਹਾ, ਮੇਰੇ ਦੋਸਤ, ਤੂੰ ਪੈਸਾ ਵੀ ਬਹੁਤ ਕਮਾਇਆ ਏ, ਪਰ ਉਹ ਪੈਸਾ ਕਿਸ ਕੰਮ ਦਾ ਜਿਹੜਾ ਸਾਡੀ ਆਤਮਾ ਨੂੰ ਹੀ ਸਕੂਨ ਨਹੀਂ ਦਿੰਦਾ, ਸਾਡੇ ਦਿਲ ਨੂੰ ਵੀ ਸਕੂਨ ਨਹੀਂ ਦਿੰਦਾ। ਵਿਅਕਤੀ ਭਾਵੇਂ ਜਿੰਨਾ ਮਰਜ਼ੀ ਦੂਰ ਉੱਡ ਲਵੇ, ਪਰ ਆਖਿਰ ਆਉਣਾ ਉਸ ਨੂੰ ਧਰਤੀ ਤੇ ਹੀ ਪੈਂਦਾ ਏ। ਇਸ ਮੋਹ ਮਾਇਆ ਤੋਂ ਕੋਈ ਵੀ ਜਿੱਤ ਪ੍ਰਾਪਤ ਨਹੀਂ ਕਰ ਸਕਿਆ। ਤੂੰ ਜੋ ਕਮਾਉਂਦਾ ਏ, ਉਸ ਤੋਂ ਹੀ ਸੰਤੁਸ਼ਟੀ ਰੱਖ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰ ਕਿ ਹਮੇਸ਼ਾ ਸਾਨੂੰ ਆਪਣੇ ਤੋਂ ਨੀਵੇਂ ਵੱਲ ਵੇਖ ਕੇ ਚੱਲਣਾ ਚਾਹੀਦਾ। ਸਾਨੂੰ ਜੋ ਪ੍ਰਾਪਤ ਹੋਇਆ, ਉਸ ਪ੍ਰਭੂ ਦਾ ਹੁਕਮ ਮੰਨ ਕੇ ਸਾਨੂੰ ਖੁਸ਼ ਰਹਿਣਾ ਚਾਹੀਦਾ ਏ, ਕਿਉਂਕਿ ਥੋੜ੍ਹੇ 'ਚ ਹੀ ਬਹੁਤਾ ਹੁੰਦਾ ਏ। ਤੇ ਤੂੰ ਕਮਾ ਤਾਂ ਬਹੁਤ ਲਿਆ, ਪਰ ਕੀ ਤੂੰ ਕਦੇ ਆਪਣੇ ਪਰਿਵਾਰ ਨੂੰ ਖੁਸ਼ੀ ਦੇ ਸਕਿਆ? ਕਦੇ ਤੂੰ ਚੈਨ ਨਾਲ ਬੈਠ ਕੇ ਉਹਨਾਂ ਦੇ ਚਿਹਰੇ ਤੇ ਕੋਈ ਖੁਸ਼ੀ ਦੇਖੀ ਹੈ? ਜਾਂ ਤੂੰ ਉਹਨਾਂ ਨਾਲ ਕਦੇ ਖੁਸ਼ੀ ਮਨਾ ਸਕਿਆ? ਇਹ ਸਾਰੀਆਂ ਗੱਲਾਂ ਸੁਣ ਕੇ ਸ਼ਾਮ ਲਾਲ ਸ਼ਰਮਿੰਦਾ ਹੋ ਗਿਆ ਤੇ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਕਿ ਹੱਦ ਤੋਂ ਜ਼ਿਆਦਾ ਲਾਲਚ ਵੀ ਬੁਰਾ ਹੁੰਦਾ ਹੈ। ਤੇ ਉਸ ਨੇ ਗੁਰਵਿੰਦਰ ਸਿੰਘ ਸਾਹਮਣੇ ਹੱਥ ਜੋੜੇ ਅਤੇ ਕਿਹਾ, ਅੱਜ ਤੋਂ ਉਹ ਪੈਸੇ ਦੇ ਪਿੱਛੇ ਨਹੀਂ ਭੱਜੇਗਾ, ਉਹ ਆਪਣੀ ਜ਼ਿੰਦਗੀ ਆਪਣਿਆਂ ਨਾਲ ਜੀਵੇਗਾ। ਤੇ ਹੁਣ ਉਹ ਜੋ ਵੀ ਵਾਧੂ ਪੈਸਾ ਕਮਾਇਆ ਸੀ, ਉਸ ਨਾਲ ਗਰੀਬਾਂ ਦੀ ਮਦਦ ਕਰਦਾ ਤੇ ਆਪਣੇ ਪਰਿਵਾਰ ਵਿੱਚ ਰਹਿੰਦਾ ਅਤੇ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਤੀਤ ਕਰਦਾ। ਤੇ ਗੁਰਵਿੰਦਰ ਸਿੰਘ ਬਹੁਤ ਖੁਸ਼ ਸੀ, ਕਿਉਂਕਿ ਉਸ ਨੂੰ ਆਪਣਾ ਪਹਿਲਾਂ ਵਾਲਾ ਦੋਸਤ ਮਿਲ ਚੁੱਕਿਆ ਸੀ। ਇਸ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਲਾਲਚ ਕਰਦੇ ਹਾਂ ਤਾਂ ਉਸ ਦਾ ਨਤੀਜਾ ਬੁਰਾ ਹੀ ਹੁੰਦਾ ਹੈ। ਸਾਨੂੰ ਜੋ ਪਰਮਾਤਮਾ ਨੇ ਦਿੱਤਾ, ਉਸ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਇਹ ਨਹੀਂ ਕਿ ਸਾਨੂੰ ਮਿਹਨਤ ਨਹੀਂ ਕਰਨੀ ਚਾਹੀਦੀ, ਸਾਨੂੰ ਮਿਹਨਤ ਜ਼ਰੂਰ ਕਰਨੀ ਚਾਹੀਦੀ ਹੈ, ਪਰ ਮਿਹਨਤ ਦੇ ਨਾਲ ਨਾਲ ਸਾਨੂੰ ਆਪਣੀ ਜ਼ਿੰਦਗੀ ਵੀ ਜਿਉਣੀ ਚਾਹੀਦੀ ਹੈ। ਕਦੇ-ਕਦੇ ਅਸੀਂ ਮਿਹਨਤ ਕਰਦੇ ਕਰਦੇ, ਜ਼ਿੰਦਗੀ ਵਿੱਚ ਆਪਣੀਆਂ ਜ਼ਰੂਰਤਾਂ ਨੂੰ ਪੂਰਾ ਕਰਦੇ ਕਰਦੇ ਆਪਣੀ ਜ਼ਿੰਦਗੀ ਗਵਾ ਲੈਂਦੇ ਹਾਂ ਤੇ ਉਸ ਫਿਰ ਮਿਹਨਤ ਕੀਤੀ ਦਾ ਕੀ ਫਾਇਦਾ? ਇਸ ਲਈ ਸਾਨੂੰ ਹਮੇਸ਼ਾ ਧਿਆਨ ਵਿੱਚ ਰੱਖਦੇ ਹੋਏ ਆਪਣੇ ਪਰਿਵਾਰ ਦਾ, ਆਪਣਾ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣਿਆਂ ਦੇ ਨਾਲ ਰਹਿਣਾ ਚਾਹੀਦਾ ਹੈ ਤੇ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਸਬਸਕ੍ਰਾਈਬ ਕਰਨਾ। ਇਸੇ ਤਰ੍ਹਾਂ ਤੁਹਾਨੂੰ ਦੂਸਰੀ ਕਹਾਣੀ ਵੀ ਸੁਣਾਉਂਦੇ ਹਾਂ, ਜੋ ਕਿ ਉਹ ਵੀ ਲਾਲਚ ਦੀ ਕਹਾਣੀ ਹੈ ਕਿ ਲਾਲਚ ਇੱਕ ਬੁਰੀ ਬਲਾ ਹੁੰਦੀ ਹੈ। ਕਲਕੱਤਾ ਦੇ ਇੱਕ ਕਸਬੇ ਵਿੱਚ ਹਜ਼ਾਰੀ ਬਾਗ ਵਿੱਚ ਇੱਕ ਸੀਨੀਅਰ ਸਰਕਾਰੀ ਸਕੂਲ ਸੀ, ਜਿਸ ਦੇ ਵਿੱਚ ਇੱਕ ਸ਼ਾਦੀ ਲਾਲ ਨਾਂ ਦਾ ਮਾਸਟਰ ਪਲੱਸ 2 ਮੈਡੀਕਲ ਨੂੰ ਫਿਜ਼ਿਕਸ ਦਾ ਸਬਜੈਕਟ ਪੜ੍ਹਾਉਂਦਾ ਸੀ। ਮਾਸਟਰ ਸਾਦੀ ਲਾਲ ਮਿਹਨਤੀ ਤਾਂ ਬਹੁਤ ਸੀ, ਪਰ ਫਿਰ ਵੀ ਵਿਦਿਆਰਥੀ ਉਸ ਦੀ ਪੜ੍ਹਾਈ ਤੋਂ ਸੰਤੁਸ਼ਟ ਨਹੀਂ ਸਨ। ਮਾਸਟਰ ਸ਼ਾਦੀ ਲਾਲ ਸ਼ਾਗਿਰਦਾਂ ਨੂੰ ਗੁਰੂ ਵਾਂਗ ਦਿਲੋਂ ਨਹੀਂ ਸੀ ਪੜ੍ਹਾਉਂਦਾ। ਉਹ ਇੱਕ ਲਾਲਚੀ ਕਿਸਮ ਦਾ ਅਧਿਆਪਕ ਸੀ। ਉਹ ਕਲਾਸ ਵਿੱਚ ਬੈਠਾ ਹਮੇਸ਼ਾ ਇਹੀ ਸੋਚਦਾ ਰਹਿੰਦਾ ਸੀ ਕਿ ਜੇ ਮੈਂ ਬੱਚਿਆਂ ਨੂੰ ਚੰਗੀ ਤਰ੍ਹਾਂ ਪੜ੍ਹਾ ਦਿੱਤਾ ਤਾਂ ਉਹ ਮੇਰੇ ਕੋਲੋਂ ਮੇਰੇ ਸਬਜੈਕਟ ਦੀ ਟਿਊਸ਼ਨ ਕਿਵੇਂ ਲੈਣਗੇ ਤੇ ਉਸ ਨੂੰ ਪੈਸਾ ਕਿਵੇਂ ਬਣੇਗਾ, ਤੇ ਉਸ ਦੀ ਤਨਖਾਹ ਸਰਕਾਰੀ ਤਨਖਾਹ ਤੋਂ ਵੱਧ ਤਾਂ ਉਹ ਟਿਊਸ਼ਨ ਵਿੱਚ ਕਮਾ ਲੈਂਦਾ ਏ। ਇਸ ਲਈ ਉਹ ਬੱਚਿਆਂ ਨੂੰ ਕਈ ਵਾਰੀ ਕੁੱਟਮਾਰ ਕਰਕੇ ਟਿਊਸ਼ਨ ਲਈ ਮਜਬੂਰ ਕਰਦਾ ਅਤੇ ਬੱਚੇ ਮਜਬੂਰ ਹੋ ਕੇ ਉਸ ਕੋਲੇ ਟਿਊਸ਼ਨ ਜਾਂਦੇ। ਉਸ ਦੀ ਇੱਕ ਹੋਰ ਬੁਰੀ ਆਦਤ ਵੀ ਸੀ ਕਿ ਉਹ ਕਲਾਸ ਵਿੱਚ ਵੀ ਵਿਦਿਆਰਥੀਆਂ ਨੂੰ ਪੜ੍ਹਾਉਣ ਵੇਲੇ ਕੁਰਸੀ ਤੇ ਬੈਠ ਕੇ ਕੁਝ ਨਾ ਕੁਝ ਖਾਂਦਾ ਰਹਿੰਦਾ ਸੀ। ਜਿਹੜਾ ਸਟੂਡੈਂਟ ਉਸ ਨੂੰ ਆਪਣੇ ਘਰੋਂ ਕੁਝ ਖਾਣ ਪੀਣ ਲਈ ਲਿਆ ਦਿੰਦਾ ਸੀ, ਉਸ ਨਾਲ ਖੂਬ ਪਿਆਰ ਨਾਲ ਪੇਸ਼ ਆਉਂਦਾ ਸੀ ਤੇ ਬਾਕੀਆਂ ਨੂੰ ਅੱਖਾਂ ਕੱਢ ਕੇ ਡਰਾਉਂਦਾ ਰਹਿੰਦਾ ਸੀ। ਦਿਨੋਂ ਦਿਨ ਸ਼ਾਦੀ ਲਾਲ ਲਾਲਚ ਦੀ ਹੱਦ ਪਾਰ ਕਰ ਗਿਆ। ਇੱਕ ਵਾਰ ਉਸਨੇ ਇੱਕ ਬੱਚੇ ਨੂੰ ਟਿਊਸ਼ਨ ਨਾ ਰੱਖਣ ਕਾਰਨ ਇੰਨਾ ਕੁੱਟਿਆ ਕਿ ਉਹ ਬੱਚਾ ਬੇਹੋਸ਼ ਹੋ ਗਿਆ। ਇਸ ਘਟਨਾ ਦਾ ਪਤਾ ਜਦੋਂ ਪ੍ਰਿੰਸੀਪਲ ਨੂੰ ਲੱਗਾ ਤਾਂ ਪ੍ਰਿੰਸੀਪਲ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਬੱਚੇ ਨੂੰ ਚੰਗੀ ਤਰ੍ਹਾਂ ਚੈੱਕਅਪ ਕੀਤਾ ਤੇ ਇੰਜੈਕਸ਼ਨ ਲਗਾਇਆ। ਕੁਝ ਮਿੰਟਾਂ ਬਾਅਦ ਬੱਚੇ ਨੂੰ ਹੋਸ਼ ਵੀ ਆ ਗਈ।
ਪ੍ਰਿੰਸੀਪਲ ਨੇ ਉਸ ਬੱਚੇ ਨੂੰ ਬੇਹੋਸ਼ ਹੋਣ ਦਾ ਕਾਰਨ ਪੁੱਛਿਆ ਤਾਂ ਬੱਚੇ ਨੇ ਪ੍ਰਿੰਸੀਪਲ ਨੂੰ ਮਾਸਟਰ ਸ਼ਾਦੀ ਲਾਲ ਦੇ ਸਾਰੇ ਜੁਰਮ ਦੱਸ ਦਿੱਤੇ, ਸਭ ਕੁਝ ਦੱਸ ਦਿੱਤਾ। ਇਸ ਤੋਂ ਇਲਾਵਾ ਕੁਝ ਦੂਜੇ ਸਟੂਡੈਂਟਾਂ ਨੇ ਵੀ ਮਾਸਟਰ ਸ਼ਾਦੀ ਲਾਲ ਦੀ ਪ੍ਰਿੰਸੀਪਲ ਅੱਗੇ ਸ਼ਿਕਾਇਤ ਕੀਤੀ ਤੇ ਨਾਲੇ ਦੱਸਿਆ ਕਿ ਮਾਸਟਰ ਦਾ ਕਲਾਸ ਪ੍ਰਤੀ ਪੜ੍ਹਾਉਣ ਦਾ ਕੀ ਰਵੱਈਆ ਹੈ। ਪ੍ਰਿੰਸੀਪਲ ਨੇ ਮਾਸਟਰ ਸ਼ਾਦੀ ਲਾਲ ਨੂੰ ਨੌਕਰੀ ਤੋਂ ਕੱਢ ਦਿੱਤਾ। ਮਾਸਟਰ ਸ਼ਾਦੀ ਲਾਲ ਨੇ ਪ੍ਰਿੰਸੀਪਲ ਅੱਗੇ ਆਪਣੀ ਨੌਕਰੀ ਲਈ ਹੱਥ ਵੀ ਜੋੜੇ, ਕਾਫੀ ਸਫਾਈ ਪੇਸ਼ ਕੀਤੀ, ਪਰ ਵੇਖ ਕੇ ਤਾਂ ਜ਼ਹਿਰ ਨਹੀਂ ਖਾਧਾ ਜਾਂਦਾ ਨਾ। ਮਾਸਟਰ ਸ਼ਾਦੀ ਲਾਲ ਦੀ ਪੇਸ਼ ਕੀਤੀ ਸਫਾਈ ਦਾ ਪ੍ਰਿੰਸੀਪਲ ਤੇ ਕੋਈ ਅਸਰ ਨਾ ਹੋਇਆ। ਮਾਸਟਰ ਦੀ ਪ੍ਰਿੰਸੀਪਲ ਅੱਗੇ ਇੱਕ ਨਾ ਚੱਲੀ। ਪ੍ਰਿੰਸੀਪਲ ਨੇ ਮਾਸਟਰ ਦੀ ਸ਼ਿਕਾਇਤ ਐਜੂਕੇਸ਼ਨ ਦੇ ਵੱਡੇ ਅਫਸਰ DEO ਕੋਲ ਕੀਤੀ ਤੇ ਨਾਲ ਬੱਚੇ ਦਾ ਮੈਡੀਕਲ ਸਰਟੀਫਿਕੇਟ ਵੀ DEO ਅੱਗੇ ਪੇਸ਼ ਕੀਤਾ। DEO ਨੇ ਮਾਸਟਰ ਸ਼ਾਦੀ ਲਾਲ ਨੂੰ ਤੁਰੰਤ ਡਿਸਕੁਆਲੀਫਾਈਡ ਕਰ ਦਿੱਤਾ। ਇਸ ਤਰ੍ਹਾਂ ਲਾਲਚੀ ਮਾਸਟਰ ਲਾਲਚ ਬਦਲੇ ਆਪਣੀ ਨੌਕਰੀ ਤੋਂ ਵੀ ਹੱਥ ਧੋ ਬੈਠਾ। ਉਸ ਨੇ ਆਪਣੇ ਪੈਰਾਂ ਤੇ ਆਪ ਕੁਹਾੜਾ ਮਾਰਿਆ ਤੇ ਫਿਰ ਪਛਤਾਉਣ ਲੱਗਾ। ਇਸ ਲਈ ਹਮੇਸ਼ਾ ਇਸ ਗੱਲ ਨੂੰ ਯਾਦ ਰੱਖੋ ਕਿ ਜ਼ਿੰਦਗੀ ਵਿੱਚ ਕਦੀ ਲਾਲਚ ਨਹੀਂ ਕਰਨਾ ਚਾਹੀਦਾ। ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਹੀ ਖਾਣਾ ਚਾਹੀਦਾ ਹੈ, ਕਿਉਂਕਿ ਲਾਲਚ ਬੁਰੀ ਬਲਾ ਹੁੰਦੀ ਹੈ। ਜੇਕਰ ਮਾਸਟਰ ਆਪ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਪੜ੍ਹਾਉਂਦਾ ਤਾਂ ਉਸ ਦੀ ਨੌਕਰੀ ਦੇ ਵਿੱਚ ਵਾਧਾ ਹੋ ਸਕਦਾ ਸੀ, ਪ੍ਰਮੋਸ਼ਨ ਹੋ ਸਕਦੀ ਸੀ, ਪਰ ਉਸਨੇ ਇਹ ਸਭ ਨਹੀਂ ਸੋਚਿਆ। ਉਸਨੇ ਸੌਖੇ ਤਰੀਕੇ ਨਾਲ ਦੂਜਿਆਂ ਨੂੰ ਤੰਗ ਕਰਕੇ ਆਪਣੇ ਆਪ ਨੂੰ ਸੁੱਖ ਪਹੁੰਚਾਉਣ ਦਾ ਯਤਨ ਕੀਤਾ। ਉਸਨੇ ਬੱਚਿਆਂ ਨੂੰ ਕੁੱਟਮਾਰ ਦੇ ਰਸਤੇ ਰਾਹੀਂ ਆਪਣੇ ਪੈਸੇ ਕਮਾਉਣੇ ਚਾਹੇ, ਜਿਸ ਦਾ ਨਤੀਜਾ ਬੁਰਾ ਹੀ ਨਿਕਲਿਆ। ਇਸ ਲਈ ਕਹਿੰਦੇ ਨੇ ਕਿ ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਸਾਨੂੰ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ ਤੇ ਪਰਮਾਤਮਾ ਨੇ ਜਿੰਨਾ ਦਿੱਤਾ ਉਸ ਵਿੱਚ ਸਬਰ ਰੱਖਣਾ ਚਾਹੀਦਾ ਹੈ। ਜੇਕਰ ਸਾਨੂੰ ਪੈਸੇ ਦੀ ਜ਼ਰੂਰਤ ਹੈ ਤਾਂ ਅਸੀਂ ਉਸ ਲਈ ਮਿਹਨਤ ਕਰ ਸਕਦੇ ਹਾਂ, ਪਰ ਲਾਲਚ ਕਰਨਾ ਬੁਰੀ ਬਲਾ ਹੈ। ਇਸ ਲਈ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲਾਲਚ ਦਾ ਸਿਰ ਨੀਵਾਂ ਹੁੰਦਾ ਹੈ ਤੇ ਲਾਲਚ ਇੱਕ ਬੁਰੀ ਬਲਾ ਹੈ। ਸਾਨੂੰ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਾਡੀਆਂ ਅੱਜ ਦੀਆਂ ਇਹ ਦੋਵੇਂ ਕਹਾਣੀਆਂ ਪਸੰਦ ਆਈਆਂ ਹੋਣ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਸਿੱਖਿਆਦਾਇਕ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਸਿੱਖਿਆਦਾਇਕ ਦਿਲਚਸਪ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।